ਮੇਰਾ ਨਾਮ ਬਲਦੇਵ ਸਿੰਘ ਜੀ।
ਕਿਹੜੀ ਜਗ੍ਹਾ ਤੋਂ ਜੀ?
ਮੈਂ ਜੀ ਹੁਸ਼ਿਆਰਪੁਰ, ਗੜ੍ਹਦੀਵਾਲੇ ਦੇ ਲਾਗੇ, ਮੈਂ ਪਿੰਡ ਰਾਜਾ ਕਲਾਂ।
ਹੁਸ਼ਿਆਰਪੁਰ ਤੋਂ?
ਹਾਂਜੀ।
ਓਕੇ, ਤੇ ਆਪਾਂ ਨੂੰ ਕੀ ਕੀ ਪ੍ਰੋਬਲਮਾਂ ਸੀਆਂ?
ਮੈਨੂੰ ਪੇਟ 'ਚ ਇੱਕ ਦਰਦ ਬਹੁਤ ਰਹਿੰਦੀ ਸੀ।
ਜੀ।
ਤੇ ਦਰਦ ਨਾਲ ਮੈਂ ਬੜੇ ਮਤਲਬ ਟੈਸਟ ਵੀ ਕਰਾਏ ਤੇ ਬਹੁਤ ਦਵਾਈਆਂ ਖਾਧੀਆਂ।
ਕਿੰਨੇ ਕੁ ਸਮੇਂ ਤੋਂ ਪ੍ਰੋਬਲਮ ਸੀ ਇਹ?
ਮੈਂ 8-9 ਸਾਲ ਤੋਂ ਸੀ।
8-9 ਸਾਲ ਤੋਂ ਪੇਟ 'ਚ ਪ੍ਰੋਬਲਮ ਰਹਿੰਦੀ ਸੀ ਤੇ ਦਵਾਈਆਂ ਖਾਂਦੇ ਰਹੇ, ਕੋਈ ਹੱਲ ਨਹੀਂ ਮਿਲਿਆ?
ਹੱਲ ਨਹੀਂ ਮਿਲਿਆ ਉਹਨੂੰ ਕੋਈ ਵੀ।
ਤੇ ਦਵਾਈਆਂ ਖਾਣ ਦੇ ਨਾਲ ਤੁਹਾਨੂੰ ਕੀ ਦਿੱਕਤ, ਹੋਰ ਕੀ ਆਈ ਤੁਹਾਨੂੰ ਦਿੱਕਤ?
ਉਹਨਾਂ ਮੇਰਾ weight ਘਟਦਾ ਗਿਆ।
ਓਕੇ।
ਤੇ ਮਤਲਬ ਉਹਦਾ ਹੱਲ ਕੋਈ ਨਹੀਂ ਹੋਇਆ ਮੇਰਾ।
ਜਾਣੀ weight ਘਟਣ ਲੱਗ ਪਿਆ, ਔਰ ਇੱਕ ਤੁਸੀਂ ਕਹਿੰਦੇ ਸੀ ਵੀ ਤੁਹਾਨੂੰ ਅਲਸਰ ਹੋ ਗਏ।
ਹਾਂਜੀ, ਉਸ ਤੋਂ ਬਾਅਦ ਮੇਰਾ ਅਲਸਰ ਹੋ ਗਿਆ ਮੈਨੂੰ।
ਫੂਡ ਵਿੱਚ ਅਲਸਰ ਹੋ ਗਏ।
ਅਲਸਰ ਹੋ ਗਿਆ ਔਰ ਇਹ ਜਿਹੜਾ ਲੀਵਰ ਲੀਵਰ ਫੈਟੀ ਹੋ ਗਿਆ, ਫਿਰ ਸਰੋਸਿਸ ਵੀ ਹੋ ਗਿਆ।
ਲੀਵਰ ਫੈਟੀ ਹੋ ਗਿਆ। ਸਰੋਸਿਸ ਹੋ ਗਏ।
ਹਾਂਜੀ।
ਯਾਨੀ ਕਿ ਤੁਹਾਨੂੰ ਪ੍ਰੋਬਲਮ ਆ, ਯਾਨੀ ਕਿ ਇੱਕ ਪ੍ਰੋਬਲਮ ਹੱਲ ਹੋ ਗਈ, ਹੋਰ ਚਾਰ ਪ੍ਰੋਬਲਮਾਂ ਨਾਲ ਹੋਰ ਵੱਧ ਗਈਆਂ।
ਵੱਧ ਹੀ ਗਈ ਬਸ।
ਤਾਂ ਉਸ ਤੋਂ ਬਾਅਦ ਤੁਹਾਨੂੰ ਆਪਾਂ ਬੋਡੀ ਸਰਵਿਸ ਦੇ ਪੰਜ ਤਰ੍ਹਾਂ ਦੇ ਜੂਸ ਦਿੱਤੇ।
ਹਾਂਜੀ।
ਉਹ ਵਰਤੇ ਆ, ਵਰਤਣ ਤੋਂ ਬਾਅਦ ਤੁਸੀਂ ਕੀ ਮਹਿਸੂਸ ਕਰਦੇ ਹੋ?
ਉਸ ਤੋਂ ਬਾਅਦ ਮੈਂ ਬਿਲਕੁਲ ਮਤਲਬ ਠੀਕ ਮਹਿਸੂਸ ਕਰਦਾ ਜੀ।
ਜੀ।
ਹਾਂਜੀ।
ਯਾਨੀ ਸਰਵਿਸ ਪੈਕ ਨੂੰ ਤੁਸੀਂ ਵਰਤਿਆ ਤਾਂ ਤੁਸੀਂ ਵਧੀਆ ਰਿਲੀਫ ਕਰ ਮੰਨਿਆ, ਤੁਹਾਨੂੰ ਤੇ ਤੁਸੀਂ ਪਹਿਲਾਂ 50 ਦਿਨ ਸਰਵਿਸ ਪੈਕ ਨੂੰ ਵਰਤਿਆ?
ਵਧੀਆ, ਬਹੁਤ ਲੱਗਿਆ। ਵਧੀਆ, ਹਾਂਜੀ। ਹਾਂਜੀ, 50 ਦਿਨ ਵਰਤਿਆ ਉਹ।
ਹੁਣ ਦੁਬਾਰਾ ਤੁਸੀਂ ਜਿਹੜਾ ਕੋਰਸ ਪੂਰਾ ਕਰਨ ਵਾਸਤੇ ਦੁਬਾਰਾ 50 ਦਿਨ ਦਾ ਅੱਜ ਲੈਣ ਵਾਸਤੇ ਆਏ ਹੋ?
ਹਾਂਜੀ, ਦੁਬਾਰਾ ਆਏ ਹਾਂ ਅੱਜ ਲੈਣ ਵਾਸਤੇ।
ਤੇ ਦੇਖੋ, ਜਿਹੜੀ ਤੁਹਾਡੀ ਵੀਡੀਓ ਹੈ ਨਾ, ਉਹਨੂੰ ਲੱਖਾਂ ਹੀ ਲੋਕ ਦੇਖਣਗੇ, ਪਰ ਬਹੁਤ ਪਰਿਵਾਰ ਜਿਹੜੇ ਦਵਾਈਆਂ ਖਾ ਕੇ ਥੱਕ ਚੁੱਕੇ ਆ, ਅੱਕ ਚੁੱਕੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਮੈਂ ਇਹ ਕਹੂੰਗਾ ਵੀ ਇਹ ਦਵਾਈ, ਡਾਕਟਰ ਸਾਹਿਬ ਬੈਠੇ ਮੇਰੇ ਨਾਲ, ਇਹ ਦਵਾਈ ਮੈਂ ਇਹਨਾਂ ਕੋਲ ਲਈ ਮੈਂ ਪਹਿਲੇ ਵੀ।
ਬੋਡੀ ਸਰਵਿਸ ਦੇ ਪੰਜ ਤਰ੍ਹਾਂ ਜੂਸ ਵਰਤੇ ਆ।
ਬੋਡੀ ਸਰਵਿਸ ਦੇ ਮੈਂ ਜੂਸ, ਪੰਜ ਤਰ੍ਹਾਂ ਦੇ ਜੂਸ ਵਰਤੇ ਆ। ਹਾਂ। ਔਰ ਮੈਨੂੰ ਬਹੁਤ ਫਾਇਦਾ ਹੋਇਆ।
ਤੇ ਬਾਕੀ ਸਾਰੇ ਪਰਿਵਾਰਾਂ ਨੂੰ ਬੋਡੀ ਸਰਵਿਸ ਵਰਤ ਲੈਣਾ ਚਾਹੀਦਾ ਆ।
ਬਾਕੀ ਸਾਰੇ ਪਰਿਵਾਰਾਂ ਨੂੰ ਬੋਡੀ ਸਰਵਿਸ
ਵਰਤਣਾ ਚਾਹੀਦਾ ਹੈ। Thank you ਜੀ।